ਪੂਰੇ ਕੱਦੂ ਤੇ ਤਾਂ ਮਸਾਂ ਹੀ ਤੁਰਦਾ, ਇਹ ਤੁਰਦਾ ਹੀ ਮਸਾਂ ਆਇਸ਼ਰ। ਐ ਆ ਦਿਖਦਾ ਟਰੈਕਟਰ ਯਾਰ, ਕਿਸੇ ਟਾਈਮ ਇਹਦਾ ਦੌਰ ਹੁੰਦਾ ਸੀ ਹਨਾ, ਚਾਅ ਚੜ੍ਹ ਜਾਂਦਾ ਸੀ ਕਿਸੇ ਟਾਈਮ ਇਹਨੂੰ ਜਿਹੜਾ ਖਰੀਦ ਲੈਂਦਾ ਸੀ।
ਚੱਲੀਏ ਗਰਮੀ।
ਨਹੀਂ ਗੁਰੂਆ, 2 ਘੰਟੇ ਤਾਂ ਹੋਰ ਲਾ ਲਈਏ।
ਮੇਰੇ ਤੋਂ ਕੰਮ ਨਹੀਂ ਹੁੰਦਾ।
ਨਹੀਂ ਹੁਣ ਕੰਮ ਦਿੱਕਤਾਂ ਸਾਨੂੰ ਬਹੁਤ ਆਈ ਜਾਂਦੀਆਂ, ਲੋਕ ਸਾਨੂੰ ਝੇਡਾਂ ਕਰੀ ਜਾਂਦੇ ਆ। ਲੋ ਵੀ ਚੋਬਰੋ, ਕੀ ਹਾਲ ਚਾਲ, ਮੈਂ ਤੁਹਾਡਾ ਆਪਣਾ Nimana Malhi. ਤੇ ਦੋਸਤੋ ਅੱਜ ਹੋਏ ਪਏ ਆਪਾਂ ਕੱਦੂ ਕੱਦੀ ਕੱਦੋ ਕਦੀ, ਉਹ ਗਾਣਾ ਬੜਾ ਫੇਮਸ ਹੈ ਨਾ ਬਦੋ ਬਦੀ, ਤੇ ਅਸੀਂ ਦੋਸਤੋ ਅੱਜ ਹੋਏ ਪਏ ਆ ਕੱਦੋ ਕੱਦੀ। ਕੱਦੋ ਕੱਦੀ ਐ ਹੋਏ ਪਏ ਆ ਵੀ ਸੱਜਣੋ ਚੁੰਝੂ ਮਾਰ ਲਏ। ਚੁੰਝੂ ਮਾਰਨ ਤੋਂ ਬਾਅਦ ਜੇਕਰ ਸਾਨੂੰ ਪੰਜਾਬ ਦੇ ਪਾਣੀਆਂ ਦਾ ਫਿਕਰ ਨਾ ਹੁੰਦਾ ਫਿਰ ਅਸੀਂ ਸਿੱਧਾ ਸੁਹਾਗਾ ਮਾਰ ਕੇ ਪਾਣੀ ਛੱਡ ਕੇ ਲਾ ਦੇਣੇ ਸੀ ਡੱਕੇ, ਪਰ ਸਾਨੂੰ ਦੋਸਤੋ ਪੰਜਾਬ ਦੇ ਪਾਣੀਆਂ ਦਾ ਫਿਕਰ ਆ, ਇਸ ਕਰਕੇ ਅਸੀਂ ਚੁੰਝੂ ਮਰਵਾਏ। ਉਸ ਤੋਂ ਬਾਅਦ ਯਾਨੀ ਕਿ ਕਲਟੀਵੇਟਰ ਮਾਰੇ, ਪਾਣੀ ਛੱਡਿਆ ਤੇ ਹੁਣ ਅਸੀਂ ਮਾਰੀ ਜਾਂਦੇ ਕੱਦੂ। ਪਹਿਲਾਂ ਅਸੀਂ ਮਾਰਦੇ ਸੀਗੇ ਮਗਰ ਹਲ ਤੇ ਮਗਰ ਸੁਹਾਗਾ ਸੀਗਾ ਛੋਟਾ ਜਿਹਾ, ਉਹ ਬਈ ਟਰੈਕਟਰ ਖੁੱਭ ਜਾ ਕਰੇ, ਦੋ ਵਾਰਾਂ ਤਾਂ ਉੱਥੇ ਖੁੱਭ ਗਿਆ ਤੇ ਇੱਕ ਵਾਰ ਇੱਥੇ ਖੁੱਭ ਗਿਆ। ਫਿਰ ਅਸੀਂ ਬਈ ਕੱਢਿਆ ਮੁਸ਼ਕਲਾਂ ਨਾਲ। ਫਿਰ ਮੈਂ ਤਾਏ ਨੂੰ ਆਖਿਆ, ਮੈਂ ਕਿਹਾ ਯਾਰ ਤੂੰ ਸੁਹਾਗਾ ਲਿਆ ਤੇ ਸੁਹਾਗਾ ਮਾਰ ਦੇ, ਕਿਤੇ ਨਾ ਕਿਤੇ ਦੋਸਤੋ ਪਾਣੀ ਦੀ ਬਚਤ ਫਿਰ ਵੀ ਹੋਊਗੀ। ਮੈਂ ਗੁਰੂ ਹਾਰ ਗਿਆ, ਇੱਥੇ 4 ਮੋਟਰਾਂ ਚੱਲੀਆਂ 2 ਦਿਨ ਭੈਣ ਚ, 2 ਦਿਨ ਮੇਰੀਆਂ ਚੱਲੀਆਂ ਤੇ ਪਾਣੀ ਸਾਲਾ ਪਤਾ ਨਹੀਂ ਗਿਆ ਤੇ ਗਿਆ ਕਿੱਧਰ। ਉਹ ਵੇਖੋ ਜੀ ਆਇਸ਼ਰ ਟਰੈਕਟਰ ਆ ਜੀ, ਜ਼ੋਰ ਲੱਗਦਾ ਪਿਆ। ਪਹਿਲਾਂ ਇਹਨਾਂ ਦਾ ਟਾਈਮ ਹੁੰਦਾ ਸੀ ਆਇਸ਼ਰ 312 ਦਾ ਹਨਾ, ਹੁਣ ਤਾਂ ਇਹਨਾਂ ਦਾ ਸਮਾਂ ਹੀ ਗਿਆ ਚਲਾ। ਤਾਂ ਦੋਸਤੋ ਇਸ ਤਰ੍ਹਾਂ ਟਰੈਕਟਰ ਤੁਰਦਾ ਤੁਸੀਂ ਕੁਝ ਦੇਖ ਸਕਦੇ। ਤਾਂ ਇਹ ਸਰਵਣ ਸਿੰਘ ਦਾ ਟਰੈਕਟਰ ਆ, ਮੈਨੂੰ ਲੱਗਦਾ ਖੁੱਭ ਗਿਆ ਯਾਰ, ਖੁੱਭ ਗਿਆ ਯਾਰ, ਸਿਆਪਾ ਖਾਨਾ ਪੈ ਗਿਆ, ਹਾਏ ਹਾਏ। ਮੈਨੂੰ ਲੱਗਦਾ ਵੀ ਕਹੀ ਲੈ ਕੇ ਜਾਣੀ ਪੈਣੀ ਆ। ਤਾਂ ਦੋਸਤੋ ਵੱਟ ਪੋਚੀ ਜਾਂਦੇ ਸੀ, 2-2 ਕਿੱਲਿਆਂ ਦਾ ਆਪਾਂ ਘੇਰਾ ਕਰਤਾ ਸੀਗਾ ਤੇ ਵਿਚਾਲੇ ਇੱਕ ਵੱਟ ਪਾਤੀ। ਲੋਕ ਸਾਨੂੰ ਝੇਡਾਂ ਜ਼ਰੂਰ ਕਰੀ ਜਾਂਦੇ ਆ ਵੀ ਆਹ ਕੀ ਕਰੀ ਜਾਂਦੇ, ਕੱਦੂ ਕਰਨ ਦੀ ਕੀ ਲੋੜ ਆ, ਸੁਹਾਗਾ ਮਾਰ ਕੇ ਬੀਜ ਲਓ। ਸਾਡੇ ਸਾਰਿਆਂ ਨੇ ਇੱਥੇ ਸੁਹਾਗਾ ਮਾਰ ਕੇ ਬੀਜਿਆ। ਮੈਂ ਕਿਹਾ ਨਹੀਂ ਯਾਰ, ਕਿਉਂਕਿ ਆਉਣ ਵਾਲੇ ਸਮੇਂ 'ਚ ਪਾਣੀ ਦੀ ਲੋੜ ਆ। ਤੇ ਬਾਕੀ ਦੋਸਤੋ ਜੇ ਵਾਹਨ 'ਚ ਪਾਣੀ ਨਾ ਖੜਿਆ ਹੋਇਆ ਤੇ ਗੰਦ ਹੋ ਜਾਊਗਾ। ਪਿਛਲੀ ਵਾਰੀ ਮੈਂ ਸੁਹਾਗਾ ਮਾਰ ਕੇ ਬੀਜਤਾ ਸੀ, ਗੰਦ ਬਹੁਤ ਹੋਇਆ ਸੀ, ਤਾਲ ਬਹੁਤ ਹੋਇਆ ਸੀ, ਘੋੜਾ ਘਾਹ ਬੜਾ ਹੋਇਆ ਸੀ। ਤਾਂ ਇਸ ਕਰਕੇ ਬਈ ਜੀ ਕੱਦੂ ਮਾਰਿਆ ਤੇ ਉਹ ਕੱਢ ਲਿਆ ਬਈ, ਕੱਢ ਲਿਆ ਚੋਬਰ ਨੇ। ਬਾਕੀ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਆ ਜੀ। ਅੱਜ ਆਪਣਾ ਸੱਜਣ ਮਿੱਤਰ ਭਰਾ ਮੇਰਾ ਵੀ ਆਉਂਦਾ ਪਿਆ, ਉਹਨੂੰ ਮੈਂ ਕਿਹਾ ਵੀ ਆ ਟਿੱਬੀਆਂ ਟੁੱਬੀਆਂ ਢਾਲ, ਤੇ ਜੇ ਤਾਂ ਤਾਊ ਮੰਨ ਗਿਆ ਤੇ ਤਾਊ ਨੂੰ ਆਖੂੰਗੇ ਯਾਰ ਦੂਰਾ ਮਾਰਦੇ, ਵੇਖੀ ਜਾਏਗੀ, ਰੁਪਈਏ ਕਿਹੜਾ ਨਾਲ ਜਾਣੇ ਨੇ, ਹੈਂ ਐ ਪੱਧਰ ਹੋ ਜੇ ਹਨਾ। ਤੇ ਤੁਸੀਂ ਦੇਖ ਸਕਦੇ ਜੇ, ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਤਾਂ ਬਾਈ ਜੀ ਆਪਾਂ ਟੋਟਲੀ ਕੰਮ ਕਿਰਾਏ ਤੇ ਕਰਾਇਆ, ਠੀਕ ਹੈ ਨਾ ਜੀ। ਹੁਣ ਵੇਖੋ ਕੀ ਲੈਣਗੇ, ਤੇ ਦੂਰਾ ਲੈ ਮਾਰਨਗੇ ਤਾਂ ਸ਼ਾਇਦ 1000 1200 ਲੈਣ। ਅੱਛਾ ਲੇਟ ਕਰਨ ਦਾ ਕਾਰਨ ਕੀ ਹੈ? ਕਿਉਂਕਿ ਦੋਸਤੋ ਕਹਿੰਦੇ ਆ ਵੀ 15 16 ਤੋਂ ਬਾਅਦ ਲਾਉਣੀ ਚਾਹੀਦੀ ਹੈ। ਇੱਕ ਆਪਣੀ ਪਨੀਰੀ ਨਹੀਂ ਸੀ ਤਿਆਰ, ਪਨੀਰੀ ਆਪਾਂ ਨੂੰ ਮਿਲ ਵੀ ਗਈ ਸੀ, ਪਰ ਫਿਰ ਵੀ ਆਪਾਂ ਦੋਸਤੋ ਲੇਟ ਕੀਤੀ ਆ। ਇੱਕ ਤਾਂ ਮੇਰੇ ਕੋਲ 1 ਘੰਟਾ 20 ਮਿੰਟ ਪਾਣੀ ਆ ਤੇ ਮੈਂ ਬਾਬੇ ਸਾਧੇ ਕਿਆਂ ਨੂੰ ਪਾਣੀ ਦੇਤਾ। ਮੈਂ ਇਹਨਾਂ ਨੂੰ ਆਖਿਆ ਵੀ ਸੱਜਣੋ ਐਰਕੀ ਵਾਰੀ ਲੈ ਲਓ, ਉਹਨਾਂ ਦੀ 2 ਘੰਟੇ ਵਾਰੀ ਹੈ ਅਗਲੀ ਵਾਰੀ। ਅਗਲੀ ਵਾਰੀ 3 ਘੰਟੇ ਤੇ 20 ਮਿੰਟ ਆਪਣੇ ਕੋਲ ਪਾਣੀ ਹੋ ਜੂ ਤੇ ਮੋਟਰਾਂ ਮੋਟਰਾਂ ਛੱਡ ਕੇ ਇੱਕ ਵਾਰਾਂ ਡੱਕੇ ਲੱਗ ਜਾਣਗੇ। ਆਉਂਦੇ ਸ਼ਨੀਵਾਰ ਨੂੰ ਸਾਰੀ ਭਰ ਕੇ ਨਾ ਆਪਾਂ ਨਹਿਰ ਦੇ ਪਾਣੀ ਨਾਲ, ਉਸ ਤੋਂ ਬਾਅਦ ਪਾਵਾਂਗੇ ਗੰਦ ਵਾਲੀ ਦਵਾਈ।
ਠੀਕ ਆ ਦੋਸਤੋ, ਜਿਹੜੀ ਉਹ ਮਚੈਟੀ ਆ ਤੇ ਆਹ ਸਾਥੀ ਆ, ਇਹ ਪਾਵਾਂਗੇ। ਦਿੱਕਤਾਂ ਸਾਨੂੰ ਬਹੁਤ ਆਈ ਜਾਂਦੀਆਂ, ਲੋਕ ਸਾਨੂੰ ਝੇਡਾਂ ਕਰੀ ਜਾਂਦੇ ਆ, ਨਾਲੇ ਕਹੀ ਜਾਂਦੇ ਆ ਟਰੈਕਟਰ ਮਾੜਾ। ਦੱਸੋ ਮੈਨੂੰ ਇਹ ਦੱਸੋ, ਝੋਟਾ ਟਰੈਕਟਰ ਯਾਰ, ਕਿਸੇ ਟਾਈਮ ਇਹਦਾ ਦੌਰ ਹੁੰਦਾ ਸੀ ਹਨਾ, ਚਾਅ ਚੜ੍ਹ ਜਾਂਦਾ ਸੀ ਕਿਸੇ ਟਾਈਮ ਇਹਨੂੰ ਜਿਹੜਾ ਖਰੀਦ ਲੈਂਦਾ ਸੀ। ਸਾਡਾ ਮਜ਼ਾਕ ਉਡਾਉਂਦੇ ਸੀ ਆਂਢ ਗੁਆਂਢ ਆ, ਖਾਸ ਕਰਕੇ ਗੁਆਂਢੀ ਕਹਿੰਦੇ ਇਹ ਚਾਏ ਦੇ ਟਰੈਕਟਰ ਤੋਂ ਤਾਂ ਕੱਦੂ ਮਰਵਾ ਦਿੰਦਾ। ਮੈਂ ਕਿਹਾ ਵੇਖ ਝੋਟਾ ਡਿੰਗਦਾ ਹੈਂ। ਕੋਈ ਵੀ ਸੰਦ ਆ ਨਾ, ਜੇ ਉਹ ਬਣਾਇਆ ਉਹ ਆਪਦਾ ਮੁੱਲ ਮੋੜਦਾ ਦੋਸਤੋ। ਆਹ ਦੇਖੋ ਤਾਇਆ ਸਰ, ਥੋੜ੍ਹਾ ਨਾ ਡਰਾਈਵਰ ਸਾਡਾ ਅਨਐਕਸਪੀਰੀਅੰਸ ਆ, ਜੇ ਕਿਤੇ ਡਰਾਈਵਰ ਥੋੜ੍ਹਾ ਮਾਹਰ ਹੁੰਦਾ ਤੇ ਕੰਮ ਹੋਰ ਹੋਣੀ ਸੀ, ਗੱਲਬਾਤ ਹੋਰ ਹੋਣੀ ਸੀ, ਕਿਉਂ ਨਿਰਾ ਪੂਰਾ ਆਪਾਂ ਟਰੈਕਟਰ ਨੂੰ ਵੀ ਨਹੀਂ ਕਹਿ ਸਕਦੇ। ਇਹ ਆ ਜੀ 2 ਸਿਲੰਡਰ ਆਈਸ਼ਰ 312, ਆਈਸ਼ਰ 312 2 ਸਿਲੰਡਰ। ਓ ਕੀ ਹਾਲ ਆ? ਖਿੱਚ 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 ਖਿੱਚ। ਆ ਜਿਹੜੇ ਨਾ ਜਿੱਥੋਂ ਜਿੱਥੇ ਚੁੰਝੂ ਹਲ ਵੱਜੇ ਬਾਹਲੇ ਡੂੰਘੇ, ਉੱਥੇ ਦਿੱਕਤਾਂ ਬਹੁਤ ਆਈ ਜਾਂਦੀਆਂ ਜੀ। ਉਹ ਸਿੱਧਾ ਰੱਖ, ਸਿੱਧਾ ਐਂ ਬੈਕ ਕਰਨਾ ਪੈਂਦਾ ਐ, ਇੱਕ ਬਈ ਗਰਮ ਹੋ ਜਾਂਦਾ। ਪੁਰਾਣੀਆਂ ਤਕਨੀਕਾਂ ਨੇ, ਚਲੋ ਜ਼ੋਰ ਲੱਗਿਆ ਹੀ ਬੜਾ, ਬੇਤਹਾਸ਼ਾ ਖੁੱਭ ਜਾਂਦਾ ਸੀਗਾ, ਮਸਾਂ ਕੱਢਿਆ ਟਰੈਕਟਰ। ਕੋਈ ਹੁਣ ਅਗਲਾ ਯਾਰ ਅੱਜ ਕੱਲ੍ਹ ਟਾਈਮ ਕੰਮ ਦਾ ਟਾਈਮ ਆ, ਕੋਈ ਆਖੇ ਵੀ ਨਹੀਂ ਲੱਗਦਾ। ਆਈਸ਼ਰ 312 ਜੀ, ਇਹ ਤਾਏ ਨੇ ਮੈਨੂੰ ਲੱਗਦਾ ਜੀ 1 ਲੱਖ ਤੇ ਪਤਾ ਨਹੀਂ 20-25 ਹਜ਼ਾਰ ਦਾ ਲਿਆ ਸੀਗਾ ਕਾਫੀ ਸਮਾਂ ਪਹਿਲਾਂ, ਤੇ ਤਾਏ ਕੋਲ ਹੈਗੇ ਮੈਨੂੰ ਲੱਗਦਾ 1.5-2 ਸਾਲ ਹੋ ਗਏ ਨੇ। ਟਰੈਕਟਰ ਚੰਗਾ ਜੀ, ਤੇਲ ਦਾ ਖਰਚਾ ਤਾਂ ਯਾਰ ਮੈਂ ਨਾ ਸੁੰਘਦਾ ਜੀ ਆਈਸ਼ਰ, ਤੁਸੀਂ ਮੰਨੋਗੇ ਨਹੀਂ, ਆ ਜਮਾਂ ਸੁੰਘਦਾ। ਇਹ ਤਾਂ ਦੋਸਤੋ ਇਹ ਡਰਾਈਵਰ ਕੱਚਾ, ਥੋੜ੍ਹਾ ਜਿਹਾ ਵਲ ਪਾ ਕੇ ਮੋੜੇ ਤਾਂ ਆਪੇ ਟਰੈਕਟਰ ਦਾ ਜ਼ੋਰ ਘੱਟ ਲੱਗੇ, ਇਹ ਨਾਲ ਦੀ ਨਾਲ ਮੋੜਦਾ, ਇਸ ਕਰਕੇ ਥੋੜ੍ਹਾ ਡਰਾਈਵਰ 'ਚ ਵੀ ਨੁਕਸ ਆ, ਨਿਰਾ ਪੂਰਾ ਟਰੈਕਟਰ ਨਹੀਂ ਹੁੰਦਾ। ਕਲਾਨੇ ਜੇ ਨੂੰ ਸਾਡੇ ਵਾਲੇ ਨੂੰ ਮੈਂ ਭੇਜਿਆ, ਮੈਂ ਕਿਹਾ ਜਾ ਕੇ ਲੈ ਆ, ਕਈਆਂ ਨਾਲ ਟਿੱਬੀਆਂ ਨਹੀਂ ਢਲਣੀਆਂ, ਟਿੱਬੀਆਂ ਬਾਹਲੀਆਂ ਹੋ ਗਈਆਂ ਨੇ, ਤੇ ਹਜੇ ਤੱਕ ਮੁੜਿਆ ਹੀ ਨਹੀਂ ਲੈ ਕੇ। ਉਹ ਕੀ ਕਹਿੰਦੇ ਸੱਬਰ ਗੱਤਾ ਜਾ, ਉਹਦੇ ਨਾਲ ਦੋਸਤੋ ਸੱਬਰ ਗੱਤਾ ਚੌੜਾ ਹੁੰਦਾ ਤੇ ਮਿੰਟ ਲੱਗਦਾ। ਬਾਕੀ ਦੋਸਤੋ ਪੈਰ ਹੀ ਬਹੁਤ ਅੰਦਰ ਜਾ ਵੜਦਾ, ਦੇਖੋ ਚੁੰਝੂ ਹਲ ਲੱਗੇ ਆ ਨਾ, ਬਹੁਤ ਅੰਦਰ ਤੱਕ ਜਾਂਦੇ ਜੀ। ਆਪਣੀ ਆਦਤ ਆ ਸ਼ੌਂਕ ਨਾਲ ਕੰਮ ਕਰਨ ਦੀ, ਕੋਈ ਦੁਪਹਿਰਾ ਦੁਪੂਰਾ ਨਹੀਂ। ਤੁਸੀਂ ਕਹਿ ਦਿੰਦੇ ਨਾ ਮੈਂ ਸਾਰਾ ਦਿਨ ਫੇਸਬੁੱਕ ਤੇ ਬੈਠਾ ਰਹਿਣਾ, ਆਹ ਵੇਖਿਆ ਸਾਰੀਆਂ ਟਿੱਬੀਆਂ ਮੈਂ ਢਾਲ ਕੇ ਜਾਊਂਗਾ, ਪੱਧਰ ਕਰਕੇ ਜਾਊਂਗਾ, ਕਿਉਂਕਿ ਅੱਜ ਦਾ ਦਿਨ ਹਜੇ ਆਪਣੇ ਸੋਮਵਾਰ ਇਹਨਾਂ ਨੇ ਪਨੀਰੀ ਪੱਟਣੀ ਆ, ਅੱਜ ਦਾ ਦਿਨ ਤੇ ਕੱਲ੍ਹ ਨੂੰ ਸਵੇਰ ਟਾਈਮ ਨਾਲ ਆਣ ਕੇ ਟਿੱਬੀਆਂ ਢਾਲਣੀਆਂ ਆਪਣੇ। ਠੀਕ ਆ ਦੋਸਤੋ, ਬਾਕੀ ਯਾਰ ਵਲੌਗ ਇੰਜੋਏ ਕਰਿਆ ਕਰੋ, ਸ਼ੇਅਰ ਕਰ ਦਿਓ, ਮੈਂ ਚੱਕ ਦੋ ਚਬਰ। ਦੂਰੇ ਕੱਦੂ ਤੇ ਤਾਂ ਮਸਾਂ ਹੀ ਤੁਰਦਾ, ਇਹ ਤੁਰਦਾ ਹੀ ਮਸਾਂ ਆਈਸ਼ਰ, ਐ ਆਹ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਓਏ ਐ ਤਾਂ ਹੀ ਮਾਰ ਲਾ, ਤੁਰਦਾ ਹੀ ਨਹੀਂ, ਤੁਰਦਾ ਹੀ ਨਹੀਂ ਦੋਸਤੋ। ਦੂਰਾ ਕੱਦੂ ਤਾਂ ਫਿਰ ਮੁਸ਼ਕਲ ਹੀ ਆ, ਇਹ ਸਾਨੂੰ ਆਪ ਨੂੰ ਹੀ ਕਰਨਾ ਪੈਣਾ ਦੋਸਤੋ।
ਮਸਾਂ ਹੀ ਤੁਰਦਾ ਜੀ, ਮਸਾਂ ਹੀ। ਆਇਸ਼ਰ ਦੇ ਕੀ, ਆਇਸ਼ਰ ਵੀ ਕੀ ਕਰੇ ਯਾਰ। ਆਹ ਵੇਖੋ ਜੀ, ਡੂੰਘਾ ਬਹੁਤ ਜਾ ਵੜਦਾ ਨਾ ਟਾਇਰ। ਸਾਡੇ ਵਾਲਾ ਕਹਿੰਦਾ ਤੂੰ ਖੇਤ ਕਰਦਾ ਕੀ ਰਹਿਣਾ? ਮੈਂ ਕਿਹਾ ਤੂੰ ਐਂ ਕਰ, ਦੁਕਾਨ ਦਾ ਸ਼ਟਰ ਸਿੱਟ ਤੇ ਮੇਰੇ ਨਾਲ ਚੱਲ, ਮੈਂ ਤੈਨੂੰ ਦੱਸਦਾ ਮੈਂ ਕਰਦਾ ਕੀ। ਹੁਣ ਲੱਗਿਆ, ਕਹਿੰਦਾ ਮੈਂ ਘਰੇ ਜਾਣਾ। ਮੈਂ ਕਿਹਾ ਐਂ ਤਾਂ ਨਹੀਂ ਜਾਣਾ, ਟਿੱਬੀਆਂ ਢਾਹ ਲਈਏ। ਆਹ ਜਿਹੜੀਆਂ ਟਿੱਬੀਆਂ ਨਾ, ਇਹ ਢਾਹ ਲਈਏ ਸਾਰੀਆਂ। ਹੈਂ, ਤੇ ਹੁਣ ਲੱਗਿਆ ਵੇਖੋ, ਸਬਰ ਗੱਤਾ ਲਿਆਇਆ ਤੇ ਉਹਦੇ ਨਾਲ ਢਾਲੀ ਤੁਰਿਆ ਆਉਂਦਾ। ਮੈਂ ਕਿਹਾ ਜਿਹੜੀਆਂ ਢਾਲ ਲਏਗਾ ਫਾਇਦੇ ਦੀਆਂ ਆਈਆਂ। ਮੋਟੀਆਂ ਮੋਟੀਆਂ ਦੋਸਤੋ ਢਾਲ ਦਿੰਨੇ ਆ, ਬਾਕੀ ਚਲੋ ਕਰਮਾਂ ਵਾਲੀ ਹੈਗੀ ਆ, ਭਰ ਦਿਆ ਕਰੂਗੀ। ਵੱਧ ਤੋਂ ਵੱਧ 12 ਤੋਂ 15 ਦਿਨ ਪਾਣੀ ਦੀ ਲੋੜ ਆ, ਠੀਕ ਹੈ ਕਿ ਨਹੀਂ? ਪੈ ਗਈਆਂ ਬਾਈ ਜੀ, ਚੁੰਝੂ ਹਲ ਮਾਰੇ ਸੀਗੇ, ਟਰੈਕਟਰ ਨਹੀਂ ਤੁਰਿਆ ਹੈਗਾ, ਸੁਹਾਗਾ ਮਾਰਿਆ ਜਿਵੇਂ ਵਿਚਾਰੇ ਤੋਂ ਵੱਜਿਆ ਉਹਨੇ ਮਾਰਤਾ। ਬਾਕੀ ਸ਼ੋਰ ਸਾਡੇ ਤੋਂ ਪੁੱਛ ਲਓ, ਕਿਵੇਂ ਆਏ? ਠੀਕ ਹੈ? ਗਰਮੀ ਆ ਨਾ ਇਹ? ਐ ਆ ਪੁੱਤ, ਆ ਢਾਲ ਦੇ, ਸ਼ਾਬਾ ਸ਼ਾਬਾ ਸ਼ਾਬਾ। ਆ ਪੈਰਾਂ 'ਚ ਢਾਲ, ਪੈਰਾਂ 'ਚ, ਪੈਰਾਂ 'ਚ ਐ। ਦੂਰੋਂ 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 ਸਾਰੀ ਖਿੱਚ ਕੇ ਲਿਆ ਕਰ, ਪਤਲਾ ਪਤਲਾ, ਹਾਂ, ਪੈਰਾਂ 'ਚ ਢਾਲਿਆ ਕਰ ਐ ਪੁੱਤ, ਐ ਕਰਕੇ। ਹਾਂ। ਤੇ ਦੋਸਤੋ ਮੈਂ ਆ ਵੇਖੋ ਜੀ, ਇੱਥੋਂ ਲੈ ਕੇ ਤੇ ਆਹ ਤੋੜ ਵੱਟਾਂ ਬੋਚੀਆਂ ਨੇ, ਠੀਕ ਆ। ਉਸ ਤੋਂ ਬਾਅਦ ਕੱਦੂ ਕਰਾਇਆ, ਟਰੈਕਟਰ ਖੁੱਭ ਜਾਂਦਾ ਸੀ, 100 ਸਿਆਪੇ ਸੀ, ਦੁਖੀ ਬਹੁਤ ਹੋਣਾ ਪੈਂਦਾ। ਇੱਕ ਵਾਰ ਲੱਗ ਜੇ ਵਾਹਿਗੁਰੂ ਦੀ ਕਿਰਪਾ ਨਾਲ। ਕੱਲ੍ਹ ਨੂੰ ਲੇਬਰ ਆਉਣੀ ਆ, ਸੋਮਵਾਰ ਅੱਜ, ਅੱਜ ਐਤਵਾਰ ਆ, ਕੱਲ੍ਹ ਨੂੰ ਸੋਮਵਾਰ ਆ, ਸੁੱਖ ਸੁੱਖਾਂ ਨਾਲ ਲਾਈਟ ਆ ਜੇ, ਭਰ ਜੇ, ਨਹੀਂ ਤਾਂ ਜਨਰੇਟਰ ਦਾ ਪ੍ਰਬੰਧ ਕਰਨਾ ਪੈਣਾ ਹਨਾ ਕਿਤੇ ਨਾ ਕਿਤੇ। ਲਓ ਵੀ ਸੱਜਣੋ, 6 ਘੰਟੇ ਹੋ ਗਏ ਟਿੱਬੀਆਂ ਢਾਲਦੇ ਨੂੰ, ਲੈ ਦਾ ਪੰਗਾ ਹੀ ਲਿਆ, ਪਰ ਕੋਈ ਨਹੀਂ, ਸਫਲ ਹੋ ਗਿਆ। ਬਸ ਆਹ ਰਹਿ ਗਈਆਂ, ਆਹ ਉਹ ਸਾਹਮਣੇ ਆਹ ਏਰੀਆ ਰਹਿ ਗਿਆ। ਬਾਕੀ ਚੋਬਰ ਸਾਡਾ ਲੱਗਿਆ ਹੋਇਆ, ਮੈਂ ਇੱਕ ਤਾਂ ਤਾਂ ਨਹੀਂ ਜਾਂਦਾ ਪਿਆ ਕਿਉਂਕਿ ਉੱਤੋਂ ਘੱਟੋ ਘੱਟ ਵੀ 1 ਵੱਜ ਗਿਆ। ਮੈਂ ਵੀ ਜੇ ਮੈਂ ਗਿਆ ਚਲਾ ਤੇ ਫਿਰ ਇਹਨੇ ਜਾ ਵੜਨਾ, ਕਿਉਂਕਿ ਜੇ ਇੱਕ ਵਾਰ ਇਹ ਘਰੇ ਗਿਆ ਚਲਾ ਇਹਨੇ ਮੁੜ ਕੇ ਵਾਪਸ ਨਹੀਂ ਆਉਣਾ। ਇਸ ਕਰਕੇ ਮੈਂ ਇਹਦਾ ਤਾਂਘਾ ਟੱਕੀ ਜਾਂਦਾ। ਇੱਕ ਗੱਲ ਆ, ਨੀਤ ਸਾਫ਼ ਆ ਬੰਦੇ ਦੀ, ਜਿਹੜੇ ਕੰਮ ਨੂੰ ਲੱਗ ਜਾਂਦਾ ਨਾ ਐ ਪੂਰਾ ਵਧੀਆ ਕਰਦਾ। ਇਧਰਲੇ ਏਰੀਏ 'ਚ ਸਾਰੀਆਂ ਟਿੱਬੀਆਂ ਨੇ ਢਾਲੀਆਂ, ਦੇਖੋ ਕਿਤੇ ਤੁਹਾਨੂੰ ਮਿੱਟੀ ਉੱਚੀ ਦਿਸਦੀ ਹੋਵੇ ਤਾਂ। ਹੈਂ, ਸਾਰੀ ਦਿਹਾੜੀ ਨਾ ਦੁਕਾਨ 'ਚ ਬੈਠਾ ਰਹਿੰਦਾ ਸੀ ਤੇ ਗੱਲਾਂ ਬੜੀਆਂ ਕਰਦਾ ਸੀ ਮੈਨੂੰ। ਯਾਰ ਤੂੰ ਕਰਦਾ ਕੀ ਆ? 4 ਕਿੱਲੇ ਜ਼ਮੀਨ ਹੀ ਸੰਭਾਲਦਾ, ਤੂੰ ਕਰਦਾ ਕੀ ਆ? ਕਦੀ ਐਂ ਨੂੰ ਮੋਟਰਸਾਈਕਲ ਲੈ ਕੇ ਗਿਆ ਚਲਾ, ਕਦੀ ਐਂ ਨੂੰ, ਖੇਤ ਹੈ ਕੀ ਆ? ਅੱਜ ਮੈਂ ਵਿਖਾਇਆ, ਮੈਂ ਕਿਹਾ ਆ ਜਾ ਪੁੱਤ ਖੇਤ ਆਹ ਕੁਛ ਆ। ਹੈਂ, ਹੁਣ ਵੇਂਹਦਾ ਇਹ ਪਾਣੀ ਬੜਾ ਥੋੜਾ, ਇੰਨੀ ਲਾਈਟ ਚੱਲ ਗਈ, ਪਾਣੀ ਪੂਰਾ ਨਹੀਂ ਹੁੰਦਾ। ਮੈਂ ਕਿਹਾ ਉਦੋਂ ਤਾਂ ਕਹਿੰਦਾ ਸੀ ਮੈਂ ਚੁੰਝੂ ਹੀ ਮਾਰਨੇ ਆ, ਹੁਣ ਮੈਂ ਕਿਹਾ ਪੁੱਤ ਲੱਗ ਅੱਗੇ। ਹੁਣ ਵੇਖੋ ਤੁਰਿਆ ਨਹੀਂ ਜਾਂਦਾ, ਵੇਖੋ ਤੁਸੀਂ। ਹਾਂਜੀ, ਥੋੜ੍ਹੇ ਵਿਊ ਜਾਣਦੇ ਆ ਮੱਲ੍ਹੀ ਸਾਹਿਬ ਤੋਂ, ਜਿਹੜੇ ਕਿ ਅਕਸਰ ਹੀ ਦੁਕਾਨ ਤੇ ਕੂਲਰ ਥੱਲੇ ਬਹਿ ਕੇ ਗੱਲਾਂ ਬਾਤਾਂ ਕਰਦੇ ਸੀ। ਉਹਨਾਂ ਤੋਂ ਪੁੱਛਦੇ ਆ ਵੀ ਕਿਵੇਂ ਕਰਨੀ ਸੌਖੀ ਆ ਖੇਤੀ ਕਿ ਔਖੀ ਆ। ਕਿਵੇਂ ਆ?
ਬਹੁਤ ਗਰਮੀ ਆ ਭਰਾ।
ਕਿੰਨਾ ਟਾਈਮ ਲੱਗਿਆ ਆਪਾਂ ਨੂੰ? 6-7 ਘੰਟੇ ਹੋ ਗਏ।
6 ਘੰਟੇ ਹੋ ਗਏ।
ਘਰੇ ਜਾਣਾ?
ਚੱਲੀਏ, ਗਰਮੀ ਬਹੁਤ।
ਨਹੀਂ ਗੁਰੂਆ, 2 ਘੰਟੇ ਤਾਂ ਹੋਰ ਲਾ ਲਈਏ।
ਮੇਰੇ ਤੋਂ ਕੰਮ ਨਹੀਂ ਹੁੰਦਾ।
ਨਹੀਂ ਹੁਣ ਕੰਮ ਕਿਉਂ ਨਹੀਂ ਹੁੰਦਾ? ਤੂੰ ਤਾਂ ਕਹਿੰਦਾ ਸੀਗਾ ਕਦੀ ਮੋਟਰਸਾਈਕਲ ਨੂੰ ਚੱਕ ਕੇ ਐਂ ਜਾ ਵੜਦਾ, ਕਦੀ ਐਂ ਜਾ ਵੜਦਾ। ਮੈਨੂੰ ਦੱਸ ਹਾਂ,
ਬਹੁਤ ਔਖਾ ਖੇਤੀ ਕਰਨੀ ਯਾਰ।
ਖੇਤੀ ਕਰਨੀ ਔਖੀ ਨਾ?
ਮੈਂ ਦੁਕਾਨ ਤੇ ਜਾਣਾ ਬਸ।
ਦੁਕਾਨ ਹੀ ਖੋਲ੍ਹੇਗਾ? ਦੁਕਾਨ ਵਧੀਆ।
ਸਵੇਰੇ ਸਵੇਰੇ ਬੰਦਾ ਕਰ ਲਈ।
ਸਵੇਰੇ ਆ ਆਪਾਂ ਇੱਕ ਅੱਧਾ ਬੰਦਾ ਕਰ ਲਾਂਗੇ। ਓਏ ਕਿਉਂ ਨਹੀਂ ਗੁਰੂ, ਇੱਕ ਬੰਦਾ ਕਰ ਲਾਂਗੇ ਆਪਾਂ, ਤਿੰਨੇ ਮਿੰਟੋ ਮਿੰਟ ਹੀ ਢਾਲ ਦਿਆਂਗੇ।
ਮੈਂ ਤਾਂ ਨਹੀਂ ਆ ਸਕਦਾ। ਨਹੀਂ, ਗਰਮੀ ਬਹੁਤ ਲੱਗੀ ਜਾਂਦੀ ਆ ਮੈਨੂੰ।
ਕੋਈ ਨਹੀਂ, ਗਰਮੀ ਕਿੰਨੀ ਕੁ ਲੱਗੀ ਜਾਂਦੀ ਐ, ਮਰਨ ਨਹੀਂ ਲੱਗਿਆ।
ਜੇ ਮਰ ਗਿਆ ਫੇਰ?
ਨਹੀਂ ਮਰਦਾ, ਬਸ ਆਹ ਕਰਕੇ ਤੇ ਜਾਂਦੇ ਆ।
ਠੀਕ ਹੈ, ਪੱਕਾ ਨਾ ਆ ਕਰਕੇ ਜਾਵਾਂ ਨਾ?
ਹੋਰ ਹੈਂ,
ਆ ਕਰਕੇ ਜਾਣਾ ਨਾ?
ਹੋਰ ਆਹ ਕਰਕੇ ਉੱਥੋਂ ਤੱਕ ਕਰਾ ਦੇ ਮੇਰੇ ਨਾਲ ਬਸ, ਫਿਰ ਤੂੰ ਜਾਂਦਾ ਨਹੀਂ, ਠੀਕ ਹੈ?
ਠੀਕ ਹੈ।
ਤੇ ਲਓ ਜੀ ਸੱਜਣੋ, ਇਹ ਆ ਜੀ ਆਪਣਾ ਯੰਗਰ ਬ੍ਰਦਰ ਅੰਗਰੇਜ਼ ਸਿੰਘ ਮੱਲ੍ਹੀ, Nimana Malhi ਦਾ ਭਰਾ ਅੰਗਰੇਜ਼ ਸਿੰਘ ਮੱਲ੍ਹੀ, ਟਿੱਬੀਆਂ ਢਾਲਦੇ ਹੋਏ ਤੇ ਬੁਰਾ ਹਾਲ ਹੁੰਦਾ।
ਪਾਣੀ ਤਾਂ ਮੰਗਾ ਲਾ।
ਬਾਕੀ ਦੋਸਤੋ ਓਕੇ ਬਾਏ, ਲਵ you, ਮਿਲਦੇ ਆ ਨੈਕਸਟ ਵਲੌਗ 'ਚ। ਉਧਰ ਸਭ ਨੇ ਖਿੱਚਦਾ ਕੰਮ ਹੈ, ਮਗਰੋਂ ਲਾ ਕੇ ਪਤੰਦਰ ਨੇ ਪਹਿਲਾਂ ਲਾ ਜਾਣਾ, ਭਈਏ ਲੈ ਆਇਆ ਪਤੰਦਰ ਹੈ।